ਅਮਰੀਕਾ ਦੇ Florida ਦੇ ਵਿੱਚ ਇੱਕ ਦਰਦਨਾਕ ਘਟਨਾ ਹੁੰਦੀ ਹੈ, ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਮੌਤ ਹੋ ਗਈ। ਇੱਕ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਦੇ ਵੱਲੋਂ ਗਲਤ ਟਰਨ ਲਿਆ ਗਿਆ ਤੇ ਉਸ ਗਲਤ ਟਰਨ ਤੋਂ ਬਾਅਦ ਇੱਕ ਖੌਫਨਾਕ ਐਕਸੀਡੈਂਟ ਹੋਇਆ। ਹੁਣ ਉਸ ਤੋਂ ਬਾਅਦ ਇੱਕ ਲਾਈਨ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਦੇ ਵਿੱਚ ਪ੍ਰਚਲਿਤ ਹੈ। ਅਖਬਾਰਾਂ ਦੀਆਂ ਸੁਰਖੀਆਂ ਜਿਹੜੀਆਂ ਨੇ ਉਹ ਇਸ ਲਾਈਨ ਨੂੰ ਛਾਪ ਰਹੀਆਂ ਨੇ ਕਿ ਟਰਬਨ ਔਨ ਟਰਾਇਲ, ਦਸਤਾਰ ਟਰਾਇਲ ਦੇ ਵਿੱਚ ਹੈ। ਉਹ ਮੁੰਡਾ ਸਿੱਖ ਨੌਜਵਾਨ ਹੈ ਜਿਹੜਾ Florida ਦੇ ਵਿੱਚ ਟਰੱਕ ਡਰਾਈਵਰੀ ਕਰ ਰਿਹਾ ਸੀ ਔਰ ਉਸ ਦੇ ਇੱਕ ਗਲਤ ਯੂ ਟਰਨ ਤੋਂ ਬਾਅਦ ਇੱਕ ਭਿਆਨਕ ਦਰਦਨਾਕ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਇਹਦੇ ਬਾਰੇ ਗੱਲ ਕਰਾਂਗੇ। ਇਸ ਬਾਰੇ ਹਰ ਕੋਈ ਇਸ ਬਾਰੇ ਆਪੋ ਆਪਣੇ ਤਰੀਕੇ ਨਾਲ ਚਰਚਾ ਕਰ ਰਿਹਾ ਹੈ। ਖਾਸ ਤੌਰ ਦੇ ਉੱਤੇ ਡਾਕਟਰ ਸਵੈਮਾਨ ਦਾ ਤੁਹਾਨੂੰ ਉਹ ਬਿਆਨ ਸੁਣਾਵਾਂਗੇ ਜੋ ਉਹਨਾਂ ਨੇ ਜਾਰੀ ਕੀਤਾ ਹੈ। ਪਰ ਉਸ ਤੋਂ ਪਹਿਲਾਂ ਕੁਝ ਮੁੱਖ ਗੱਲਾਂ ਜੋ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਸਾਹਮਣੇ ਆ ਰਹੀਆਂ ਨੇ, ਉਹ ਜਾਣ ਲੈਂਦੇ। ਦਰਅਸਲ ਮੀਡੀਆ ਰਿਪੋਰਟਸ ਮੁਤਾਬਕ ਅਮਰੀਕਾ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ ਨੇ ਬਾਰਾਂ ਅਗਸਤ ਨੂੰ Florida ਵਿੱਚ ਗਲਤ ਯੂ ਟਰਨ ਲਿਆ, ਜਿਸ ਕਾਰਨ ਇੱਕ ਮਿੰਨੀ ਕਾਰ ਉਸ ਦੇ ਨਾਲ ਟਕਰਾ ਗਈ। ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਇਸ ਮਾਮਲੇ ਦੇ ਵਿੱਚ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਯਾਨੀ ਕਿ ਆਈ ਸੀ ਈ ਨੇ ਹੁਣ ਪੱਚੀ ਸਾਲ ਦੇ ਹਰਨੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜੋ ਕਿ ਹਰਜਿੰਦਰ ਸਿੰਘ ਦਾ ਭਰਾ ਹੈ। ਉਸ ਨੂੰ ਭਾਰਤ ਡਿਪੋਰਟ ਕੀਤਾ ਜਾਵੇਗਾ। ਹਰਜਿੰਦਰ ਸਿੰਘ ਉਹੀ ਟਰੱਕ ਡਰਾਈਵਰ ਹੈ ਜਿਸ ਦੇ ਗਲਤ ਯੂ ਟਰਨ ਕਾਰਨ ਇਹ ਹਾਦਸਾ ਹੋਇਆ। ਘਟਨਾ ਸਮੇਂ ਹਰਨੀਤ ਟਰੱਕ ਦੇ ਅੰਦਰ ਬੈਠਾ ਸੀ। Florida ਹਾਈਵੇ ਸੇਫਟੀ ਅਤੇ ਮੋਟਰ ਵਾਹਨ ਵਿਭਾਗ ਦੇ ਅਨੁਸਾਰ ਬਾਰਾਂ ਅਗਸਤ ਨੂੰ ਹਰਜਿੰਦਰ ਸਿੰਘ ਨੇ ਸੇਂਟ ਲੂਸੀ ਕਾਉਂਟੀ ਦੇ ਵਿੱਚ ਸਰਕਾਰੀ ਵਰਤੋਂ ਲਈ ਸਿਰਫ ਪਹੁੰਚ ਬਿੰਦੂ ਤੋਂ ਗੈਰ ਕਾਨੂੰਨੀ ਯੂ ਟਰਨ ਲਿਆ ਜਾਂ ਲੈਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਉਸਨੇ ਆਪਣੇ ਟਰੱਕ ਦੇ ਨਾਲ ਹਾਈਵੇ ਦੀਆਂ ਸਾਰੀਆਂ ਲੇਨਜ਼ ਨੂੰ ਜਾਮ ਕਰ ਦਿੱਤਾ, ਯਾਨੀ ਬੰਦ ਕਰ ਦਿੱਤਾ, ਜਿਸ ਕਾਰਨ ਇਹ ਭਿਆਨਕ ਹਾਦਸਾ ਹੋਇਆ। ਇਸ ਹਾਦਸੇ ਦੇ ਵਿੱਚ ਤਿੰਨ ਮਾਸੂਮ ਲੋਕਾਂ ਦੀ ਮੌਤ ਹੋ ਗਈ ਹੈ। ਹਾਦਸੇ ਤੋਂ ਬਾਅਦ ਹਰਜਿੰਦਰ ਸਿੰਘ ਕੈਲੀਫੋਰਨੀਆ ਫਰਾਰ ਹੋ ਗਿਆ ਸੀ, ਹਾਲਾਂਕਿ ਉਸ ਨੂੰ ਵਾਪਸ Florida ਲੈ ਆਂਦਾ ਗਿਆ। Florida ਦੇ ਲੈਫਟੀਨੈਂਟ ਗਵਰਨਰ ਜੇ ਕੋਲਿੰਸ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਕਿ ਉਸ ਨੂੰ ਲੱਗਦਾ ਸੀ ਕਿ ਉਹ ਭੱਜ ਸਕਦਾ ਹੈ, ਪਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। Harjinder Singh driving licence test ਵਿੱਚ ਵੀ ਫੇਲ ਹੋਇਆ ਸੀ, ਇਹ ਵੀ ਨਿਊਜ਼ ਰਿਪੋਰਟਸ ਦੇ ਮੁਤਾਬਕ ਗੱਲ ਸਾਹਮਣੇ ਆਈ। ਹੁਣ ਦੱਸਦੇ ਹਾਂ ਕਿ ਆਖਿਰ ਹਰਜਿੰਦਰ ਸਿੰਘ ਨੂੰ ਲੈ ਕੇ ਹੋਰ ਜਾਂ ਇਮੀਗ੍ਰੇਸ਼ਨ ਸੰਬੰਧੀ ਚਰਚਾਵਾਂ ਕੀ ਕਹਿੰਦੀਆਂ ਨੇ। ਨਿਊਜ਼ ਰਿਪੋਰਟਸ ਮੁਤਾਬਕ ਹਰਜਿੰਦਰ ਸਿੰਘ ਗੈਰ ਕਾਨੂੰਨੀ ਢੰਗ ਦੇ ਨਾਲ ਟਰੱਕ ਚਲਾ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਭਾਰਤੀ ਮੂਲ ਦਾ ਹਰਜਿੰਦਰ ਸਿੰਘ ਸਤੰਬਰ ਵੀਹ ਸੌ ਅਠਾਰਾਂ ਦੇ ਵਿੱਚ ਦੱਖਣੀ ਸਰਹੱਦ ਪਾਰ ਕਰਕੇ ਕੈਲੀਫੋਰਨੀਆ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਅੰਦਰ ਦਾਖਲ ਹੋਇਆ ਸੀ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਵੀਹ ਸੌ ਉੱਨੀ ਦੇ ਵਿੱਚ ਇੱਕ ਪੰਜ ਹਜ਼ਾਰ ਡਾਲਰ ਦਾ ਬੌਂਡ ਸਾਈਨ ਕਰਕੇ ਉਸ ਨੂੰ ਰਿਹਾ ਕਰ ਦਿੱਤਾ ਗਿਆ ਸੀ, ਯਾਨੀ ਕਿ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਪੁਲਿਸ, ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨੂੰ ਪੰਜ ਹਜ਼ਾਰ ਡਾਲਰ ਦਾ ਬੌਂਡ ਸਾਈਨ ਕਰਕੇ ਤੇ ਰਿਹਾ ਕਰ ਦਿੱਤਾ ਜਾਂਦਾ ਹੈ। ਬੇਸਿਕਲੀ ਇਸ ਨੂੰ ਇਲੀਗਲ ਇਮੀਗ੍ਰੈਂਟ ਦੱਸਿਆ ਗਿਆ।
ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਹੁਣ ਉਹ ਗੱਲ ਕਰਦੇ ਹਾਂ, ਠੀਕ ਹੈ, ਇਸ ਨੌਜਵਾਨ ਦਾ ਪਰਿਵਾਰ ਜਿਹੜਾ ਆ ਉਹ ਪੰਜਾਬ ਦੇ ਵਿੱਚ ਸਫ਼ਰ ਕਰ ਰਿਹਾ, ਲੋਕ ਦੁਹਾਈ ਪਾ ਰਹੇ ਹੈ ਕਿ ਇਸ ਨੌਜਵਾਨ ਦੇ ਨਾਲ ਐਡਾ ਵੱਡਾ ਘਾਣ ਨਾ ਕੀਤਾ ਜਾਵੇ। ਪਰ ਇੱਥੇ ਆ ਕੇ ਇੱਕ ਸਵਾਲ ਇਹ ਵੀ ਖੜਦਾ ਹੈ ਕਿ ਇਹ ਨੌਜਵਾਨ, ਇਸ ਉੱਤੇ ਇਲਜ਼ਾਮ ਨੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਗਿਆ, ਯਾਨੀ ਅਮਰੀਕਾ ਗਿਆ। ਉਸ ਤੋਂ ਬਾਅਦ ਇਹ ਵੀ ਇਲਜ਼ਾਮ ਨੇ ਕਿ ਇਸ ਨੌਜਵਾਨ ਨੇ ਟਰੱਕ ਡਰਾਈਵਰੀ ਦਾ ਜਿਹੜਾ ਟੈਸਟ ਹੈ ਉਹ ਵੀ ਫੇਲ ਕਰ ਦਿੱਤਾ ਸੀ ਤੇ ਇਸ ਦੇ ਬਾਵਜੂਦ ਉਹ ਟਰੱਕ ਚਲਾ ਰਿਹਾ ਸੀ। ਹੁਣ ਇਹ ਵੀ ਇਲਜ਼ਾਮ ਹੈ ਕਿ ਇਸ ਨੇ ਗਲਤ ਥਾਂ ਤੋਂ, ਰਿਸਟ੍ਰਿਕਟਡ ਜ਼ੋਨ ਦੇ ਵਿੱਚੋਂ ਆਪਣੇ ਟਰੱਕ ਨੂੰ ਗਲਤ ਲੇਨ ਦੇ ਵਿੱਚ ਗਲਤ ਤਰੀਕੇ ਦੇ ਨਾਲ ਮੋੜਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਨਾਲ ਸਾਰੀਆਂ ਲੇਨਸ ਜਾਮ ਹੋ ਗਈਆਂ ਤੇ ਉਹ ਦਰਦਨਾਕ ਹਾਦਸਾ ਵਾਪਰਿਆ। ਠੀਕ ਹੈ, ਇਹ ਤਕਰੀਰ ਜਿਹੜੀ ਦਿੱਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਜਿਹੜੀਆਂ ਨੇ ਉਹ ਵਾਪਰਦੀਆਂ ਨੇ ਤੇ ਇਹ ਵੀ ਉਹਨਾਂ ਘਟਨਾਵਾਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ। ਪਰ ਇਸ ਘਟਨਾ ਦੇ ਬਾਅਦ ਤਿੰਨ ਲੋਕਾਂ ਦੀ ਮੌਤ ਹੋਈ ਹੈ ਔਰ ਜੇ ਗਲਤੀ ਮੰਨੀਏ ਤਾਂ ਇਸ ਨੌਜਵਾਨ ਦੀ ਗਲਤੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਤੇ ਹੁਣ ਪ੍ਰਸ਼ਾਸਨ ਵੱਲੋਂ ਉਸ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਚੀਜ਼ਾਂ ਦੋ ਵੱਖ-ਵੱਖ ਪਹਿਲੂ ਰੱਖਦੀਆਂ ਨੇ। ਇੱਕ ਉਹ ਪਹਿਲੂ ਹੈ ਕਿ ਉਸ ਨੌਜਵਾਨ ਦਾ ਪਰਿਵਾਰ ਜਿਹੜਾ ਆ ਉਹ ਪੰਜਾਬ ਦੇ ਵਿੱਚ ਕਿਸ ਹਾਲ ਵਿੱਚ ਹੈ ਤੇ ਬਾਅਦ ਵਿੱਚ ਕਿਸ ਹਾਲ 'ਚ ਚਲੇ ਜਾਵੇਗਾ, ਇਹ ਇੱਕ ਵੱਖਰੀ ਤਕਰੀਰ ਹੈ। ਪਰ ਅਮਰੀਕਾ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਉਹ ਇੱਕ ਵੱਖਰੀ ਤਕਰੀਰ ਦਾ ਹਿੱਸਾ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਤਾਂ ਹੁਣ ਵਕਤ ਤੇ ਮੁਨਹਸਰ ਹੈ। ਇਸ ਨੌਜਵਾਨ ਦੇ ਨਾਲ ਕੀ ਕੁਝ ਵਾਪਰੇਗਾ ਉਹ ਸ਼ਾਇਦ ਹੁਣ ਨਿਊਜ਼ ਰਿਪੋਰਟਸ ਦੇ ਮੁਤਾਬਕ ਸਪਸ਼ਟ ਹੋ ਹੀ ਰਿਹਾ। ਪਰ ਇਸ ਦੌਰਾਨ ਡਾਕਟਰ ਸਵੈਮਾਨ ਦਾ ਇੱਕ ਬਿਆਨ ਜ਼ਰੂਰ ਸਾਹਮਣੇ ਆਇਆ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
Florida ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ। ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਦੀ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਦੀ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਹੈ ਨਾ ਤੇ ਐ ਨਾ ਕਰਿਆ ਕਰੋ। ਉਹਦੇ ਕੋਲ ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ।
ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ ਨਾਲ ਖੜੀ ਆ। ਫਾਈਨੈਂਸ਼ੀਅਲ ਸਪੋਰਟ ਕਰੋਗੇ, ਕੋਈ ਵੀ ਤੁਸੀਂ ਕਹੋਗੇ, ਲਾਇਰ ਦੀਆਂ ਫੀਸ ਆ, ਤੁਸੀਂ ਇੰਡੀਆ 'ਚ ਹੋ, ਅਸੀਂ ਅਮਰੀਕਾ 'ਚ ਆ, ਅਸੀਂ ਤੁਹਾਡੇ ਨਾਲ ਖੜੇ ਆ। ਤੁਸੀਂ ਹੁਕਮ ਕਰੋ, ਜੋ ਤੁਸੀਂ ਹੁਕਮ ਲਾਓਗੇ, ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਥੇ, ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹ ਨੌਜਵਾਨ ਸਾਡਾ ਭਰਾ ਆ, ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ। ਗਲਤੀ ਕਿਸੇ ਕੋਲੋਂ ਵੀ ਹੋ ਸਕਦੀ ਹੈ, ਇਨਸਾਨ ਕੋਲੋਂ ਹੁੰਦੀ ਆ, ਅਸੀਂ ਰੱਬ ਤੇ ਨਹੀਂ ਨਾ। Florida ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ, ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ। ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਦੀ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਦੀ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ ਤੇ ਐ ਨਾ ਕਰਿਆ ਕਰੋ। ਉਹਦੇ ਕੋਲ ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ ਨਾਲ ਖੜੀ ਆ। ਫਾਈਨੈਂਸ਼ੀਅਲ ਸਪੋਰਟ ਕਰੋਗੇ, ਕੋਈ ਵੀ ਤੁਸੀਂ ਕਹੋਗੇ, ਲਾਇਰ ਦੀਆਂ ਫੀਸ ਆ, ਤੁਸੀਂ ਇੰਡੀਆ 'ਚ ਹੋ, ਅਸੀਂ ਅਮਰੀਕਾ 'ਚ ਆ, ਅਸੀਂ ਤੁਹਾਡੇ ਨਾਲ ਖੜੇ ਆ। ਤੁਸੀਂ ਹੁਕਮ ਕਰੋ, ਜੋ ਤੁਸੀਂ ਹੁਕਮ ਲਾਓਗੇ, ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਥੇ, ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹ ਨੌਜਵਾਨ ਸਾਡਾ ਭਰਾ ਆ, ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ। ਗਲਤੀ ਕਿਸੇ ਕੋਲੋਂ ਵੀ ਹੋ ਸਕਦੀ ਹੈ, ਇਨਸਾਨ ਕੋਲੋਂ ਹੁੰਦੀ ਆ, ਅਸੀਂ ਰੱਬ ਤੇ ਨਹੀਂ ਨਾ।